एक मिनट एक मिनट सारे इधर देखे पर ये बता दीजिए भगवान साहब ये अलग ਕਿੱਕਿਆ ਕਿੱਕਿਆ ਹੁਣ ਸਿੱਟਾ ਸਾਈਡ ਤੇ ਜਾ ਬਾਈ ਸਾਈਡ ਤੇ ਗੁਰੂ ਜੀ ਨਾਲ ਉਹ ਆ ਲੈ ਯਾਰ ਨਾਲੇ ਜੇ ਕਿਤੇ ਪਰਗੇ ਚ ਵੇ ਕਿਸੇ 白净，白净。<来><来> پارٹی سچے پاشا دی کرپا دوں لگتا ہے کہ یہ پوندر استھان سے آ کے شکرانہ کرنا نکمستک ہونا سچے پاتشاہ بہت اپار کرپا کرنا ہے اور ارداس کی کہ سچے پاتشاہ پورے پنجاب تے ਪੂਰੇ ਪੰਜਾਬ ਦੇਸ਼ ਦੁਨੀਆ ਚ ਵਸਦੇ ਪੰਜਾਬੀਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਓ ਸਾਨੂੰ ਸਾਡੇ ਤੇ ਵੀ ਔਰ ਪਾਰਟੀ ਤੇ ਵੀ ਆਪਣਾ ਪੂਰਨ ਅਸ਼ੀਰਵਾਦ ਰੱਖਿਓ ਤਾਂ ਜੋ ਅਸੀਂ ਆਉਣ ਵਾਲੇ ਸਮੇਂ ਚ ਦੇਸ਼ ਔਰ ਕੌਮ ਦੀ ਸੇਵਾ ਕਰ ਸਕੀਏ ਸੋ ਇਸ ਕਰਕੇ ਸਾਰੇ ਜਾਣੇ ਅਸੀਂ ਸ਼ੁਕਰਾਨੇ ਵਜੋਂ ਨਖਮਸਤਖ ਹੋਣ ਵਾਸਤੇ ਜਨਦਰ ਜੀਮ ਨੇ ਜੁੜਾ ਰਹੀ ਜਨਦਰ ਜੀਮ ਚੋਨਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੀਜੀਵਰੀ ਦੇਸ਼ ਦੇ ਪ੍ਰਧਾਨ ਮੰਤਰੀ ਹੈ ਪਰ ਮੈਂ ਆਸ ਕਰਦਾ ਕਿ ਜਿਸ ਤਰ੍ਹਾਂ 10 ਸਾਲ ਗੁਜ਼ਰੇ ਇਸ ਤਰ੍ਹਾਂ ਅਗਲੇ ਜਿਹੜੇ 5 ਸਾਲ ਨਾ ਗੁਜ਼ਰਨ ਧਰਮ ਦੇ ਨਾਂ ਤੇ ਰਾਜਨੀਤੀ ਨਾ ਹੋਵੇ ਲੋਕਾਂ ਨੂੰ ਨੀਚਾ ਵਿਖਾਉਣ ਦੀ ਰਾਜਨੀਤੀ ਨਾ ਹੋਵੇ ਏਜੰਸੀਆਂ ਦਾ ਇਸਤੇਮਾਲ ਨਾ ਕੀਤਾ ਜਾਵੇ ਸਭ ਨੂੰ ਇਕੁਅਲ ਪਲੇਟਫਾਰਮ ਦਿੱਤਾ ਜਾਵੇ ਔਰ ਆਸ ਕਰਦਾ ਕਿ ਸਾਡਾ ਦੇਸ਼ ਤਰੱਕੀ ਕਰੇ ਦੇਸ਼ ਨੂੰ ਅੱਗੇ ਲੈ ਕੇ ਜਾਣ ਦੇ ਵਿੱਚ ਬੀਜਪੀ ਆਫ ਦਾ ਯੋਗਦਾਨ ਪਾਵੇਗੀ ਤੇ ਚਮਕਾਉਂਗੀ ਹੋਰ ਮੈਨੂੰ ਲੱਗਦਾ ਕਿ ਕਾਂਗਰਸ ਪਾਰਟੀ ਬਹੁਤ ਜ਼ਿਆਦਾ ਸਟਰੋਂਗ ਹੈ ਦਰਨ ਦਰਨ ਦੇ ਵਿੱਚ ਐਸੀ ਗੱਲ ਨਹੀਂ ਹੈ ਕਿ ਸਮਾਉਦਾ ਜਾਂਦਾ ਰਿਹਾ ਮੈਨੂੰ ਯਾਦ ਹੈ ਕਿ ਆਮ ਆਦਮੀ ਪਾਰਟੀ ਚਾਰ ਸੀਟਾਂ ਜਿੱਤੀ ਸਨ ਪੰਜਾਬ ਇਸ ਤਰ੍ਹਾਂ ਦੇ ਫੈਸਲੇ ਕਰਦਾ ਰਹਿੰਦਾ ਜਦੋਂ ਪੂਰੇ ਦੇਸ਼ ਦੇ ਅੰਦਰ ਕੋਈ ਇੱਕ ਸੀਟ ਨਹੀਂ ਆਮ ਆਦਮੀ ਪਾਰਟੀ ਜਿੱਤੀ ਉਦੋਂ ਪੰਜਾਬ ਚ ਚਾਰ ਸੀਟਾਂ ਜਿੱਤੇ ਸਨ ਸੋ ਇਹ ਸਮਾ ਕਰਵਟ ਔਰ ਇਹ ਸਰਕਲ ਹੈ ਇਹ ਚੱਲਦਾ ਰਹਿੰਦਾ ਹੈ ਸੋ ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਰਫਾਰਮੈਂਸ ਵੀ ਜਿਸ ਤਰ੍ਹਾਂ ਲੋਕਾਂ ਦੇ ਕੰਮ ਕਰਾਂਗੇ ਸੇਵਾ ਕਰਾ ਕੇ ਪਾਰਟੀ ਹੋਰ ਆਪਣਾ ਜਿਹੜੇ ਆਪਣੇ ਇਲਾਕੇ ਨੇ ਉਹਨਾਂ ਨੂੰ ਮਜ਼ਬੂਤ ਕਰਾਂਗੇ ਜਿੱਥੇ-ਜਿੱਥੇ ਕਮੀਆਂ ਰਹਿ ਗਈਆਂ ਉਹਨੇ ਤੇ ਗੌਰ ਫਰਮਾਵਾਂਗੇ ਵਿਚਾਰ ਕੇ ਸਰਕਾਰਾਂ ਨੂੰ ਕਿਸੇ ਨਿਕਣਾ ਦੇ ਦਿਓ ਇਲੈਕਸ਼ਨ ਲੜਨ ਤੋਂ ਬਾਅਦ ਹੀ ਹੋ ਗਿਆ ਮੈਂ ਸਮਝਦਾ ਕਿ ਕੁਲਬੀਰ ਸਿੰਘ ਜੀਰਾ ਤੇ ਦੂਸਰੀ ਵਾਰ ਇਹ ਕੰਮ ਹੋਇਆ ਇਸ ਤਰ੍ਹਾਂ ਦਾ ਉਹ ਮੌਕੇ ਤੇ ਮੌਜੂਦ ਨਹੀਂ ਸੀ ਮੇਰੀ ਐਸਐਸਬੀ ਨਾਲ ਵਾਰ-ਵਾਰ ਗੱਲ ਹੋਈ ਪ੍ਰੈਸ਼ਰ ਪਾਇਆ ਗਿਆ ਔਰ ਉਹਨਾਂ ਤੇ 307 ਦਾ ਮਕਦਮਾ ਰਜਿਸਟਰ ਕਰ ਦਿੱਤਾ ਗਿਆ ਹਾਲਾਂਕਿ ਜਿਹੜੀ ਦੂਜੇ ਪਾਸੇ ਕਾਰਵਾਈ ਉਹਨਾਂ ਦੇ ਚਾਚਾ ਜੀ ਦੇ بیٹے ਦੀ ਕਾਰ ਕਿਸੇ ਨੇ ਜਲਾਤੀ ਉਹ ਕੋਈ ਹਜੇ ਦੂਜੇ ਪਾਸੇ ਮੁਕੱਦਮਾ ਨਹੀਂ ਦਰਜ ਹੋਇਆ ਕੀਤਾ ਗਿਆ ਸੋ ਮੈਂ ਸਮਝਦਾ ਕਿ ਇਹੋ ਜਿਹੀਆਂ ਗੱਲਾਂ ਦੇ ਨਾਲ ਆਮ ਆਦਮੀ ਪਾਰਟੀ ਕੰਪੂਰ ਕਿਉਂ ਹੋਈ ਹੈ ਉਹਨਾਂ ਅਸਾਰ ਮੁਕਦਮੇ ਤੇ ਮੁਕਦਮਾ ਮੁਕਦਮੇ ਤੇ ਮੁਕਦਮਾ ਮੁਕਦਮੇ ਤੇ ਮੁਕਦਮਾ ਦੂਜੇ ਨੂੰ ਨੀਚਾ ਵਿਖਾਉਣਾ ਇਸ ਕੰਮ ਵਿੱਚ ਉਲਝ ਕੇ ਰਹਿ ਗਿਆ ਹਾਲਾਂਕਿ ਪੋਜ਼ਿਟਿਵ ਪੋਲਿਟਿਕਸ ਕਰਨੀ ਚਾਹੀਦੀ ਹੈ ਸੋ ਕਬੀਰ ਜੀਰੇ ਤੇ ਜਿਹੜਾ ਮੁਕੱਦਮਾ ਹੋਇਆ ਸੀ ਸਾਰੇ ਉਹਨਾਂ ਦੇ ਨਾਲ ਘਰ ਵੀ ਜਾ ਰਹੇ ਹੈ ਔਰ ਕਬੀਰ ਜੀਰਾ ਇਸ ਸਾਰੇ ਮਾਮਲੇ 'ਚ ਉਹ ਸੁਰੱਖਿਓ ਹੋ ਕੇ ਕੰਮ ਨਹੀਂ ਹਾਂ ਜਲੰਧਰ ਜਿਮਣੀ ਚੋਣਾ ਲੈ ਕੇ ਕਿਤਨਾ ਪ੍ਰਬੰਧ ਹੋ ਰਿਹਾ ਪੂਰੀ ਤਿਆਰੀ ਹੈ ਜੀ ਇੱਕ ਅੱਧੇ ਦਿਨ ਚਿਰ ਦੇ ਵਿੱਚ ਅਸੀਂ ਕੈਂਡੀਡੇਟ ਐਲਾਨ ਦਿੱਤਾ ਜਾਏਗਾ ਔਰ ਮੈਨੂੰ ਸੱਚੇ ਪਾਸ਼ਾ ਕਿਰਪਾ ਕਰਨ ਅਸੀਂ ਵੱਡੀ ਮਾਰਜਿਨ ਦੇ ਨਾਲ ਜਲੰਧਰ ਦੀ ਜਿਹੜੀ ਚਿਮਣੀ ਚੋਣਾ ਉਸ ਜ ਤੱਕ ਮੇਰੇ ਨਾਲ ਮੌਜੂਦ